ਨਹੀਂ ਜਿੱਦ ਕਰਦਾ, ਮੇਰਾ ਜੀ ਕਰ ਰੋਣ ਆਉਂਦਾ, ਮੈਂ ਘਰ ਨੂੰ ਜਾਣ ਨੂੰ ਜੀ ਨਹੀਂ ਕਰਦਾ।
ਬੇਬੇ ਵੀਰ ਕੀ ਜਿਵੇਂ ਜਵਾਕ ਨਹੀਂ ਕਰਦੇ, ਮੈਂ ਨਹੀਂ ਜਾਣਾ, ਮੈਂ ਆ ਜਿਹੜੀ ਚੀਜ਼ੀ ਲੈਣੀ ਕਰਕੇ।
ਲਓ ਜੀ ਉਹ
ਅਸੀਂ ਕਿਹੜਾ ਨੱਤ ਆਉਣਾ ਪੁੱਤ, ਕਿਤੇ ਕਿਤੇ ਇਸ ਬਾਬਾ ਦੇ ਮੇਲੇ ਆ।
ਲੈ ਨੇਤਾ ਬੇਬੇ ਮੇਰੇ
ਰਸਤਾ ਹੁਣ ਨਹੀਂ ਵੜਨਾ, ਗੇਟ ਵੀ ਨਹੀਂ ਖੁੱਲਣਾ ਰਾਤ ਨੂੰ, ਕੋਈ ਲੋੜ ਨਹੀਂ ਨਾ ਘਰੇ ਵੜੀ।
ਤੈਨੂੰ ਪਤਾ ਬਿਜ਼ਨਸ ਮੇਰੇ ਚੱਲਦੇ ਪਏ, ਸੋ ਜਾਣਾ ਪੈਂਦਾ ਬਿਜ਼ਨਸ ਵਿੱਚ।
ਇਹ ਥੋੜਾ ਅੰਦਰ ਸ਼ਕਲ ਦਿਖਾ ਕੇ ਤੇ ਮੁੜ ਜਾਣਾ, ਕੋਈ ਕੰਮ ਨਹੀਂ ਧੰਦੇ ਨਹੀਂ ਕਿ ਤੁਹਾਨੂੰ ਗਾਂਹ ਝੋਨੇ ਲੱਗਣ ਵਾਲੇ ਹੋਏ।
ਤੇ ਸ਼ਕਲ ਤਾਂ
ਹੁਣ ਤਾਂ ਆਥਣ ਜਾ ਜਾ ਕਿੱਥੇ ਪਹੁੰਚ।
ਬੇਬੇ Chandigarh Chandigarh ਵੇਖ ਲੈ, ਆਹ ਲੋਕੇਸ਼ਨ ਰਹਿ ਗਈ ਸੀ।
ਇਹ ਰਹਿ ਗਿਆ ਵੀ ਬਸ ਵੇਖ ਹੀ ਰਹੀ ਹੈ ਕਿਉਂ ਜੀ ਬਣਾਈ ਵਿੱਚੋਂ। ਲੈ ਲਈਏ ਕੋਈ ਨੀ, ਨਿੱਕੀ ਲੈ ਲਈਏ, ਵੱਡੀ ਨਾ ਲਈਏ।
ਉਹ ਕਿੱਥੇ ਪਿੰਡ ਮੁੜਦੇ ਜਿਨ੍ਹਾਂ ਨੇ ਪਿੰਡ ਪਹੁੰਚਦੀ ਬੇਬੇ ਨੇ ਗਾਣਾ ਟੁਕਣਾ ਹੋਣ ਨਹੀਂ ਬੇਬੇ।
ਹਾਂ ਬੇਬੇ ਕਿੱਥੇ ਮੁੜ
ਹਾਂ, ਮੇਰਾ ਨਹੀਂ ਜੀ।
ਹਾਂ ਵੀ ਦੱਸ ਮੁੰਡਿਆ ਫਿਰ ਮਾਲ
ਗੁੱਡ, ਬਹੁਤ ਸੋਹਣੀ ਲੋਕੇਸ਼ਨ ਤੇ ਲੈ ਕੇ ਆਇਆ ਸਨੋਵਰ ਸਾਨੂੰ।
ਮਾਲ ਇੱਕ ਨੰਬਰ ਆ।
ਮੈਂ ਕਿਹਾ ਦੋ ਨੰਬਰ ਵੀ ਹੋ ਜੇ, ਇੱਕ ਨੰਬਰ ਵੀ ਹੋ ਜੇ, ਸਾਰੇ ਮਾਹੌਲ ਹੀ ਆ ਇੱਥੇ।
ਵਾਹ ਜੀ ਵਾਹ, ਵੇਖੋ ਕੀ ਬਾਤ।
ਪੂਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੂੰਹ ਕਿਉਂ ਬਣਿਆ ਹੈ? ਮੂੰਹ ਕਿਉਂ ਬਣਾਇਆ ਹੋਇਆ?
ਮੂੰਹ ਰੱਬ ਨੇ ਬਣਾ ਕੇ ਘੱਲਿਆ ਏਦਾਂ।
ਸਵਾਗਤ ਹੈ ਸਨੋਵਰ ਦੇ YouTube channel ਵਿੱਚ।
ਹਾਂ,
ਤੇ ਅੱਜ ਸਾਡੀ ਘਰਾਂ ਨੂੰ ਵਾਪਸੀ ਆ, ਬੜੇ ਦਿਨ ਹੋ ਗਏ ਇੱਥੇ ਘੁੰਮਦਿਆਂ ਨੂੰ।
ਦਿਲ ਨਹੀਂ ਕਰਦਾ ਹੈ ਨਾ।
ਦਿਲ ਸਾਡਾ ਤੇ ਦਿਲ ਕਰਦਾ।
ਜਮਾਂ ਹੀ ਨਹੀਂ ਜਿੱਦ ਕਰਦਾ, ਮੇਰਾ ਜੀ ਕਰ ਰੋਣ ਆਉਂਦਾ, ਮੈਂ ਘਰ ਨੂੰ ਜਾਣ ਨੂੰ ਜੀ ਨਹੀਂ ਕਰਦਾ।
ਬੇਬੇ ਵੀਰ ਕੀ ਜਿਵੇਂ ਜਵਾਕ ਨਹੀਂ ਕਰਦੇ, ਮੈਂ ਨਹੀਂ ਜਾਣਾ, ਮੈਂ ਆ ਜਿਹੜੀ ਚੀਜ਼ੀ ਲੈਣੀ। ਬੇਬੇ ਉਵੇਂ ਕਹੀ ਜਾਂਦੇ, ਕਹਿੰਦੇ ਮੈਂ ਘਰੇ ਨਹੀਂ ਜਾਣਾ, ਮੈਂ ਇੱਥੇ ਹੀ ਰਹਿਣਾ ਵਾ।
ਮੈਂ ਤਾਂ ਫਿਰ ਬਾਹਰ ਚ ਉਤਰ ਜੂੰਗੀ ਕਿਤੇ। ਬੇਬੇ ਆਂਦੀ ਹੁਣ ਹੋਰ ਮਾਰ।
ਬੇਬੇ ਨੂੰ ਨਾ ਉਦਣ ਮਾਲ ਘੁਮਾਤਾ, ਬੇਬੇ ਕਹਿੰਦੀ ਮੈਂ ਮਾਲ ਹੀ ਜਾਣਾ ਆ।
ਨਹੀਂ ਇੱਥੇ ਗੱਡੀ ਰੋਕੀ ਹੋਈ, ਚਲੋ ਫੇਰ ਮਾਲ।
ਬੇਬੇ ਕਹਿੰਦੀ ਮਾਲ ਚੱਲੋ,
ਅਗਲੀ ਵਾਰ ਜਾਵਾਂਗੇ ਬੇਬੇ ਮਾਲ ਆਪਾਂ, ਅਰੇ ਪਹਾੜਾਂ 'ਚ ਅਗਲੀ
ਸਮਾਨ ਸਮੂਨ
ਕੀ ਪਤਾ ਕਦੋਂ ਜਾਣਾ।
ਵਾਰ।
ਪਹਾੜਾਂ 'ਚ ਚੱਲਾਂਗੇ ਅਗਲੀ ਵਾਰੀ।
ਪਹਾੜਾਂ 'ਚ ਕੀ ਆ?
ਤੇ ਮਾਲ 'ਚ ਕੀ ਆ?
ਤੇ ਬਾਹਰ 'ਚ ਤਾਂ ਇੰਨਾ ਸਮਾਂ, ਪਹਾੜਾਂ ਦਾ ਘਾਹ ਹੋਣਾ ਜਾਂ ਮਿੱਟੀ ਹੋਣੀ ਆ।
ਉਹ ਘਰੇ ਵੀ ਗਏ,
ਉਹ ਤਾਂ ਘਰੇ ਵੀ ਵਾਧੂ ਆ।
ਸਹੀ ਗੱਲ, ਬਹੁਤ ਇੰਜੋਏ ਕੀਤਾ ਯਾਰ, ਬਹੁਤ ਜ਼ਿਆਦਾ ਇੰਜੋਏ ਕੀਤਾ।
ਹਾਂ, ਮੈਂ ਤਾਂ ਆਖਿਆ ਕਿਤੇ ਫੇਰ ਮਾਰ ਨੂੰ ਚੱਲਿਆ, ਗ- ਉਹ ਸੜਕ ਉਹ ਲੱਗਦੀ ਸੀ ਮੈਨੂੰ।
ਨਹੀਂ ਇਹ ਹੋ ਰਿਹਾ,
ਸੜਕ ਉਹੀ ਹੈ ਵੈਸੇ। ਬੇਬੇ ਯਾਦ ਕਰ ਲਿਆ ਸੜਕਾਂ ਚੰਡੀਗੜ੍ਹ ਦੀਆਂ। ਬੇਬੇ ਇੱਕੋ ਜਿਹੀਆਂ ਸੜਕਾਂ ਇੱਥੇ ਸਾਰੀਆਂ ਹੀ।
ਚਲੋ
ਨਹੀਂ ਨਹੀਂ, ਇਹ ਤਾਂ ਉਧਰ ਨੂੰ ਜਾਂਦੀ ਗੱਡੀ ਜਾ- ਜਾਵੇ।
ਲਿਜਾਣਾ ਪੈਣਾ, ਜਿਵੇਂ ਜਵਾਕਾਂ ਨੂੰ ਨਹੀਂ ਧੱਕੇ ਨਾਲ ਲੈ ਕੇ ਜਾਈਦਾ, ਉਵੇਂ ਬੇਬੇ ਨੂੰ ਲਿਜਾਣਾ ਪੈਣਾ।
ਬੇਬੇ ਕਹਿੰਦੇ
ਤੇ ਜੇ ਬੇਬੇ ਹੁਣ ਆਪਾਂ ਨਾ ਨਾ ਗਏ ਫਿਰ ਅਗਲੀ ਵਾਰ
ਅਗਲੀ ਵਾਰ
ਫੇਰ ਬਣਾਉਣ ਨਹੀਂ ਦੇਣਾ। ਹਾਂ, ਕਰਨਾ।
ਘਰਦਿਆਂ ਨੇ ਆਉਣ ਨਹੀਂ ਦੇਣਾ, ਤੇ ਤਾਂ ਹੀ ਮੈਂ ਕਿਹਾ ਵੀ ਆਪਾਂ ਬਾਪੂ ਨੇ ਨਹੀਂ ਆਉਣ ਦੇਣਾ।
ਬਾਪੂ ਨੇ ਨਹੀਂ ਆਉਂਦਾ ਨਾ ਅਗਲੀ ਵਾਰੀ ਫੇਰ।
ਚਲੋ ਫਿਰ ਚੱਲੀਏ ਘਰਾਂ ਨੂੰ ਵਾਪਸ।
ਚਲੋ ਓਕੇ ਬਾਏ। ਚੱਲ ਬੇਬੇ ਗੋ ਵੈਂਟ ਗੋਣ ਚੱਲੀਏ ਫਿਰ।
ਚਲੋ ਚਲੋ ਚਲੋ, ਹੁਣ ਜਾਣਾ ਹੀ ਪੈਣਾ, ਕੀ ਕੀਤਾ ਜਾਵੇ?
ਕੱਲ ਜੀ ਕਰਦਾ ਜਾਣ ਦਾ?
ਜੀ ਤਾਂ ਨਹੀਂ ਕਰਦਾ ਜਾਣ ਨੂੰ ਜੀ।
ਕੋਠੀ ਲੈ ਲਈਏ, ਫਲੈਟ ਇੱਥੇ।
ਇੱਥੇ ਚਾਹੀਦੀ ਕੋਠੀ ਲੈਣੀ, ਲੈਂਦੇ ਕਿਉਂ ਨਹੀਂ ਗੇ?
ਬੇਬੇ
ਕਦੋਂ ਦੇ ਆਉਂਦੇ ਜਾਂਦੇ ਤੇ ਕੋਠੀ ਨਹੀਂ ਲੈ ਸਕੇ ਉਦੋਂ ਦੇ।
ਬੇਬੇ ਕਹਿੰਦੀ ਮੈਂ ਨਹੀਂ ਜਾਣਾ ਪਿੰਡ ਹੁਣ।
ਹਾਂ, ਮੇਰਾ ਜੀ ਨਹੀਂ ਕਰਦਾ।
ਬਾਪੂ ਡੀਕਦਾ ਪਿੰਡ ਬੇਬੇ।
ਕੋਈ ਨਾ, ਹਾਂ, ਉਹ ਪੁੱਤ ਘਰੇ ਹੈਗਾ ਹੀ ਆ
ਬਾਪੂ ਜਾ ਤੇ ਬਾਪੂ ਡੀਕਦਾ, ਬਾਪੂ ਨਾ ਫਿਰ ਜਲਦੀ ਆਓ।
ਜਾਣ ਨੂੰ।
ਚੱਲ ਬਈ ਕੋਈ ਲਿਆ ਨਹੀਂ। ਬੇਬੇ ਕਹਿੰਦੀ ਮੈਂ ਨਹੀਂ ਜਾਣਾ ਹੁਣ। ਬੇਬੇ ਕਹਿੰਦੀ ਮੇਰਾ ਨੀ ਜੀ ਕਰਦਾਗਾ।
ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਬੇਬੇ ਕਹਿੰਦੀ ਫਲੈਟ ਲੈਣਾ ਇੱਥੇ ਹੀ। ਲੈ ਲਈਏ ਕੋਠੀ ਬੇਬੇ ਇੱਥੇ ਫਿਰ।
ਹੋਰ ਕੋਠੀ ਲੈ ਲਈਏ ਕੋਈ ਨੀ, ਨਿੱਕੀ ਲੈ ਲਈਏ, ਵੱਡੀ ਨਾ ਲਈਏ।
ਉਹ ਕਿੱਥੇ ਪਿੰਡ ਮੁੜਦੇ ਜਿਨ੍ਹਾਂ ਨੇ ਪਿੰਡ ਪਹੁੰਚਦੀ ਬੇਬੇ ਨੇ ਗਾਣਾ ਟੁਕਣਾ ਹੋਣ ਨਹੀਂ ਬੇਬੇ।
ਹਾਂ ਬੇਬੇ ਕਿੱਥੇ ਮੁੜ
ਹਾਂ, ਮੇਰਾ ਨਹੀਂ ਜੀ।
ਹਾਂ ਵੀ ਦੱਸ ਮੁੰਡਿਆ ਫਿਰ।
ਗੁੱਡ, ਬਹੁਤ ਸੋਹਣੀ ਲੋਕੇਸ਼ਨ ਤੇ ਲੈ ਕੇ ਆਇਆ ਸਨੋਵਰ ਸਾਨੂੰ।
ਮਾਲ ਮਾਲ ਇੱਕ ਨੰਬਰ ਆ।
ਮੈਂ ਕਿਹਾ ਦੋ ਨੰਬਰ ਵੀ ਹੋ ਜੇ, ਇੱਕ ਨੰਬਰ ਵੀ ਹੋ ਜੇ, ਸਾਰੇ ਮਾਹੌਲ ਹੀ ਆ ਇੱਥੇ।
ਵਾਹ ਜੀ ਵਾਹ, ਵੇਖੋ ਕਿਆ ਬਾਤ ਹੈ।
ਪੂਲ ਵਾਲੇ ਮਾਹੌਲ।
ਇਹ ਸਿਰਾ ਕਰਾਵਿਆ ਭਰਾ ਉਹਨਾਂ ਨੇ, ਕਹਿੰਦੇ ਪੂਰੀ ਓਕੇ ਰਿਪੋਰਟ ਆ।
ਭਰਾ ਉਹਨਾਂ ਨੂੰ ਤੇ ਆ ਲੈਂਦੇ
ਭਰਾ ਹੁਣੀ ਆਉਂਦੇ ਪਏ ਆ, ਭਰਾ ਹੁਣੀ ਰਸਤੇ 'ਚ ਸਾਡੇ, ਜਿੰਨਾ ਸਾਡੇ ਵੀਰ ਭਰਾਵਾਂ ਦਾ ਵਾ।
ਰਸਤੇ 'ਚ।
ਨਹੀਂ, ਬਹੁਤ ਘੈਂਟ ਬਣਾਇਆ ਬੀਚ, ਵੇਖੋ ਤੁਸੀਂ। ਗੋਵਾ ਜਾਣ ਦੀ ਲੋੜ ਨਹੀਂ, ਫੀਲਿੰਗ ਇੱਥੇ ਲੈ ਸਕਦੇ ਤੁਸੀਂ।
ਚੱਲ ਨਹਾਈਏ ਪੂਲ, ਨਹਾ ਕੇ ਆਏ ਕਿ ਨਹੀਂ ਅੱਜ?
ਨਹੀਂ, ਨਹਾਉਣਾ ਨਹੀਂ, ਘਰੋਂ ਨਹੀਂ ਨਹਾ ਕੇ ਆਇਆ। ਇੱਥੇ ਤਾਂ ਹੀ ਮੰਨਦੇ ਆ, ਘਰੋਂ ਨਹਾ ਕੇ ਆਵਾਂਗੇ। ਕਰੋ ਚੈੱਕ ਮਿੱਤਰੋ, ਰਜੀਕਾ ਰਿਜ਼ੋਰਟ। ਮਿੱਤਰੋ, ਕਹਿੰਦੇ ਫਾਈਨਲੀ ਪਹੁੰਚ ਚੁੱਕੇ ਆ। ਲਓ ਜੀ, ਜਿਹਦੀ ਵੇਟ ਸੀ ਸਾਰਾ ਚੱਕੋ। ਕਰਾ ਲਈ ਦਰਸ਼ਨ ਅੰਦਰ ਇਹਨਾਂ ਨੂੰ, ਫਿਰ ਵਿਖਾ ਦਈਏ ਦਰਸ਼ਕਾਂ ਨੂੰ ਕੀ ਚੀਜ਼ ਅੰਦਰ। ਇਹ ਹੈ ਸਾਡੇ ਭਰਾ ਦਾ ਭਰਾ ਕਹਿੰਦਾ ਮੇਰੀ ਵਿਖਾਉਣਾ ਨੇ ਮੈਨੂੰ, ਫਿੱਟ ਹੋ ਗਿਆ ਵੀ ਫਿੱਟ ਹੋ ਲੈਣ ਭਰਾ ਕਹਿੰਦਾ ਸਾਡਾ ਭਰਾ ਦਾ ਬੈਕ ਕੈਮਰੇ ਚ ਰਹੂਗਾ ਹਨਾ। ਲਓ ਕਰੋ ਚੈੱਕ ਮਿੱਤਰੋ ਲੋਕੇਸ਼ਨ, ਜਮਾਂ ਸਿਰਾ ਕਰਾਇਆ ਵਾ, ਕਹਿੰਦੇ ਲਾਲਾ ਲਾਲਾ ਕਰਾਇਆ ਪਿਆ, ਜਮਾਂ ਓਕੇ ਰਿਪੋਰਟ ਆ। ਕਰੋ ਚੈੱਕ। ਆਹ ਕੀ ਲਿਖਿਆ ਵਾ?
ਮਜੀਲਿਸ।
ਹੈ ਮਜੀਲੀ, ਇਹਦਾ ਮਤਲਬ ਕੀ ਆ? ਵੇਖੋ ਮਿੱਤਰੋ, ਲੋਕੇਸ਼ਨ ਚੈੱਕ ਕਰੋ ਤੁਸੀਂ, ਜਮਾਂ ਆਪਣੇ ਖਾਸ ਭਰਾ ਦੀ ਆ ਇਹ ਲੋਕੇਸ਼ਨ। ਦੱਸੋ ਮੈਨੂੰ ਵੀਰੇ ਕਿੱਥੇ ਮੜੀ ਹੈ?
ਇਹ ਦੋਰਾਹੇ ਨਹਿਰ ਦੇ ਉੱਪਰ ਆ।
ਦੋਰਾਹੇ ਨਹਿਰ ਦੇ ਉੱਪਰ ਹੀ ਹੈ। ਜੇ ਲੁਧਿਆਣੇ ਆਓਗੇ, ਚੰਡੀਗੜ੍ਹ ਜਾਓਗੇ, ਇਹ ਦੋਰਾਹੇ ਨਹਿਰ ਦੇ ਉੱਪਰ ਬਣਿਆ ਹੋਇਆ ਵਾ ਤੇ ਜਰੂਰ ਇੱਕ ਵਾਰੀ ਹੋ ਕੇ ਜਾਓ ਤੁਸੀਂ। ਇੱਕ ਵਾਰੀ ਆ ਕੇ ਤੁਸੀਂ ਕਹਿਣਾ ਮੈਂ ਵਾਰ-ਵਾਰ ਆਉਣਾ। ਉਹ ਸਾਹਮਣੇ ਮੈਚ ਚੱਲੀ ਜਾਂਦਾ ਆਪਣਾ, ਰੁਪਈਆ ਪੰਜਾਹ ਲੱਖ ਲੱਗਾ ਉੱਤੇ, ਐਵੇਂ ਛੱਡ ਦਈਏ। ਮੈਂ ਕਿਹਾ ਕਰੋ ਚੈੱਕ ਮਿੱਤਰੋ ਲੋਕੇਸ਼ਨ। ਬੇਬੇ ਕਹਿੰਦੇ ਘੁੰਮ ਕੇ ਆਉਣਾ, ਘੁੰਮ ਕੇ ਆਉਣਾ। ਬੇਬੇ ਨੂੰ ਲੈ ਕੇ ਆਏ ਇੱਥੇ ਸਪੈਸ਼ਲ ਅਸੀਂ। ਰੂਮ ਬਹੁਤ ਘੈਂਟ ਬਣੇ, ਰੂਮ ਤੁਹਾਨੂੰ ਵਿਖਾਵਾਂਗੇ, ਚੈੱਕ ਕਰਾਵਾਂਗੇ ਰੂਮ ਵੀ। ਤੁਸੀਂ ਇੱਕ ਵਾਰੀ ਆਹ ਲੋਕੇਸ਼ਨ ਚੈੱਕ ਕਰੋ, ਪਿੱਛੇ ਗੋਆ ਬੀਚ ਬਣੀ ਹੋਈ ਆ, ਤੁਹਾਨੂੰ ਉਹ ਵੀ ਚੈੱਕ ਕਰਾਉਂਦੇ ਆ। ਲਓ ਬਈ, ਕਹਿੰਦੇ ਸਿਰਾ ਕਰਾਇਆ ਪਿਆ ਮਿੱਤਰਾਂ ਨੇ। ਲੋਕੇਸ਼ਨ ਤੁਸੀਂ ਐਵਰੀ ਸੱਚੀ ਨਹੀਂ ਕਿਤੇ ਵੇਖੀ ਹੋਣੀ। ਆਪਾਂ ਆਉਣੀ ਕਿ ਮੈਂ ਗੋਆ ਵੀ ਜਾਇਆ, ਗੋਆ ਵੀ ਨਹੀਂ ਆਉਣੀ ਲੋਕੇਸ਼ਨ। ਕਰੋ ਕਿਵੇਂ ਮੁੰਡਿਆ, ਠੀਕ ਹੈ?
ਜਮਾ ਓਕੇ, ਇੱਧਰ ਲੋਕੇਸ਼ਨ ਚੈੱਕ ਕਰਾ।
ਸਿਰਾ ਕਰਾਇਆ ਹੋਇਆ ਭਰਾ ਉਹਨਾਂ ਨੇ, ਕਹਿੰਦੇ ਐਂਡ ਕਰਾਇਆ ਪਿਆ ਰਜੀਕਾ। ਇਹ ਆ ਦੋਰਾਹੇ ਵਾਲੇ ਗੱਭਰੂ ਨੌਜਵਾਨ, ਕੱਦ ਛੇ ਫੁੱਟ ਗੱਭਰੂ ਦਾ ਕਹਿੰਦੇ, ਸੋਹਣਾ ਸੁਨੱਖਾ ਮੁੰਡਾ।
ਵੀਰੇ ਹੋਣੀ ਸੰਗਦੇ ਨੇ ਹਨਾ।
ਇਹ ਮੁੰਡਾ ਬਹੁਤ ਸੰਗਦਾ, ਇਨੋਸੈਂਟ ਆ ਮੁੰਡਾ ਸਾਡਾ ਇਹ। ਕਰੋ ਲੋਕੇਸ਼ਨ ਚੈੱਕ ਕਰੋ ਤੁਸੀਂ, ਸਿਰਾ ਕਰਾਇਆ ਪਿਆ ਜਮਾਂ ਹੀ। ਇਸ ਤੋਂ ਉੱਪਰ ਦੁਨੀਆ ਖਤਮ ਹੋਣਾ। ਗੋਆ ਜਾਏ, ਗੋਆ ਨਹੀਂ ਐਵੇਂ ਲੋਕੇਸ਼ਨ ਲੱਭੀ ਮੈਨੂੰ। ਦੁਬਈ ਜ਼ਰੂਰ ਵੇਖੀ ਮੈਂ।
ਹੁਣ ਗੋਆ ਵਾਲਿਆਂ ਨੂੰ ਕਹਿਣਾ ਇੱਥੇ ਹੀ ਆਇਆ ਕਰੋ,
ਦੁਬਈ ਨਾਲ
ਹਾਂ, ਗੋਆ ਵਾਲੇ ਜੇ ਟਿਕਟ, ਸਹੀ ਗੱਲ ਆ, ਟਿਕਟ ਲਾ ਕੇ ਕਿੱਧਰ ਜਾਂਦੇ।
ਸਾਰਾ ਕੁਝ ਇੱਥੇ ਮਿਲੂ ਤੁਹਾਨੂੰ, ਰੂਮ ਤੋਂ ਲੈ ਕੇ ਖਾਣ ਪੀਣ ਤੱਕ ਸਾਰਾ ਕੁਝ, ਬੀਚ ਬੂਚ।
ਬੀਚ ਤੱਕ।
ਸਾਡੀ ਬੇਬੇ ਕਹਿੰਦੀ ਪਹਿਲਾਂ ਚੰਡੀਗੜ੍ਹ ਜੀ ਲੱਗਾ, ਹੁਣ ਕਹਿੰਦੀ ਬੇਬੇ ਕਹਿੰਦੀ ਇੱਥੋਂ ਨਹੀਂ ਜਾਣਾ ਹੈਗਾ। ਹੁਣ ਬੇਬੇ ਕਹਿੰਦੀ ਮੈਂ ਇੱਥੋਂ ਨਹੀਂ ਜਾਣਾ। ਲਓ ਜੀ, ਮਾਹੌਲ ਪੂਰਾ ਇੱਕ ਨੰਬਰ ਆ। ਕਹਿੰਦੇ ਫਾਈਨਲੀ ਭਰਾ ਕੋਲੇ ਫੇਰ ਪਹੁੰਚ ਚੁੱਕੇ ਆ। ਦਿਲ ਇੱਥੇ ਲੱਗਦਾ ਸਾਡਾ ਆਣ ਕੇ। ਤੁਹਾਡਾ ਜਿਹੜਾ ਰੈਸਟੋਰੈਂਟ ਬਣਾਇਆ ਨਾ ਤੁਸੀਂ, ਆਹ ਸਿਰਾ ਲਵਾਇਆ ਪਿਆ। ਦਿਲ ਸਾਡਾ ਹੋਰ ਕਿਤੇ ਨਹੀਂ ਲੱਗਦਾ ਹੈਗਾ, ਦੋਰਾਹੇ ਆਣ ਕੇ ਦਿਲ ਲੱਗਦਾ ਸਾਡਾ। ਚੰਡੀਗੜ੍ਹ ਜਾਏ, ਗੋਆ ਜਾਏ, ਆਹ ਚੀਜ਼ ਸਾਨੂੰ ਮਿਲਦੀ ਇੱਥੇ ਆਣ ਕੇ। ਵਾਹ ਜੀ ਵਾਹ, ਕਿਆ ਬਾਤ ਹੈ। ਬਾਕੀ ਭਰਾ ਹੋਣੀ ਘੈਂਟ ਘੈਂਟ ਚੀਜ਼ਾਂ ਪਿਆਉਂਦੇ ਆ, ਮੈਂ ਨਾ ਦਿਲ ਤਾਂ ਆਪੇ ਲੱਗਣਾ ਵਾ। ਠੀਕ ਹੈ, ਮੁੰਡਾ ਤਾਂ ਸੰਗ ਦਾ, ਇਨੋਸੈਂਟ ਸਾਡਾ ਬੁਆਏ।
ਸਹੀ ਗੱਲ ਹੈ ਜੀ।
ਵਾਹ ਜੀ ਵਾਹ,
ਵਾਹ ਜੀ ਵਾਹ।
ਤੇਰੇ ਨੱਕ ਵਰਗੀ ਪੈਪ ਆ, ਵੇਖੀ ਜਮਾਂ ਹੀ ਜਮਾਂ ਹੀ ਉਵੇਂ ਦੀ ਆ, ਜਮਾਂ ਹੀ ਜਮਾਂ ਹੀ।
ਤੇ ਕੱਪ ਤੇਰੇ ਲੱਕ ਜਿੱਡਾ
ਆ ਯਾ ਕੀ ਬਾਤ, ਪੀਜ਼ਾ ਵਿਖਾਇਆ ਨਹੀਂ, ਚੇਤਾ ਲੱਗਿਆ ਸਾਨੂੰ, ਪੀਜ਼ਾ ਹੀ ਖਾ ਕੇ ਵਿਖਾਇਆ ਨਹੀਂ।
ਹੈ। ਆ ਪੀਜ਼ਾ ਹੀ ਖਾ ਲਿਆ।
ਸਵੇਰੇ ਵਿਖਾ ਦਾਂਗੇ ਜੇ ਕਹਿੰਦੇ ਤੁਸੀਂ। ਘਰੋਂ ਜਾ ਕੇ ਮਿੱਤਰੋ ਬਹੁਤ ਘੈਂਟ ਵਿਊ ਆ ਯਾਰ, ਸਿਰਾ ਲਵਾਇਆ ਲਾਲਾ ਲਾਲਾ ਕਰਾਈ ਵੀ ਆ। ਮੈਂ ਨਾ ਭੁੱਖ ਲੈਂਦੀ ਵੇਖ ਕੇ।
ਚੱਲ ਫਿਰ ਰਹਿਣ ਦੇ ਕੰਮ।
ਨਾ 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 ਨਾ, ਐ ਨਹੀਂ, ਇੰਨੀ ਨਹੀਂ ਭੁੱਖ ਲੈਂਦੀ, ਭੁੱਖ ਲੱਗਦੀ ਵੀ ਆ।
ਵੀਰੇ ਨੇ ਉਹ ਪੀ ਲਿਆ ਤੇਰੇ ਨਾਲ।
ਵੀਰੇ ਲਾਲ ਰੰਗ ਵਾਲਾ ਪੀਣਾ, ਇਹ ਲਾਲ ਦਾ ਸ਼ੌਕੀਨ ਆ।
ਅੱਛਾ ਕੋਈ ਨਹੀਂ, ਗੱਲਾਂ ਲਾ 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 ਆਈ ਗੱਲਾਂ ਲਾ ਲਾ, ਕੋਈ ਨਹੀਂ, ਐ ਨਹੀਂ ਕਿ ਤਾਂ ਸਭ ਦੇ ਲੱਗੀ ਆ, ਕੋਈ ਨਹੀਂ ਮਾੜੀ ਚੰਗੀ ਆ, ਇਹ ਪਤਾ।
ਲੈ ਚੱਕ ਬੇਬੇ ਫਿਰ, ਉਹ ਚੀਅਰਸ ਕਰ ਬੇਬੇ, ਜਿਵੇਂ ਕਰਦੇ ਹੁੰਦੇ ਹੋ।
ਤੇ ਹੋਰ ਚੱਕ ਲਈ ਮੈਂ।
ਨਹੀਂ, ਇਹ ਟੁੱਟ ਜਾਣੀ ਗਲਾਸੀ।
ਨਹੀਂ ਕਰਦੇ, ਫੋਨ ਨਹੀਂ ਕਰ ਦੇਣੀ ਆ ਫੇਰ
ਬੇਬੇ ਚੀਅਰਸ, ਚੀਅਰਸ, ਚੀਅਰਸ ਕਰੀਏ ਕਿ ਰਹਿਣ ਦੀਏ?
ਕਰਨਗੇ ਮਾੜੀ ਮੋਟੀ
ਬੇਬੇ ਲਾ ਬੱਤੀ ਜੀ, ਬੇਬੇ ਨੂੰ ਉਂਝ ਸਵਾਦ ਨਹੀਂ ਲੱਗਾ, ਬੱਤੀ ਲਾਓ।
ਸਵਾਲ ਜੀ ਨੇ।
ਚੱਲ ਚੱਕ ਬੇਬੇ,
ਲੈ ਪੈ ਬੜਾ ਸਵਾਦ ਇਹ ਆ ਚੱਕ।
ਜੂਸ ਦੇ ਰੰਗ ਦੇ ਨਾਲ ਦੀ ਲਾ ਕੇ ਦਿੱਤੀ ਬੇਬੇ ਨੂੰ।
ਆ ਮੈਚਿੰਗ ਕਰਕੇ।
ਲਓ ਜੀ ਉਹ
ਅਸੀਂ ਕਿਹੜਾ ਨੱਤਾ ਹੋਣਾ ਪੁੱਤ, ਕਿਸੇ ਕਿਦਾਂ ਇਸ ਬਾਬਾ ਦੇ ਮੇਲੇ ਆ ਤੇ ਸਾਨੂੰ ਇਹ ਸੱਦ ਕੇ ਲਿਆ, ਉਹ ਉੱਥੋਂ ਮੁੜ ਕੇ ਆਏ ਦੂਰੋਂ ਹੀ।
ਲੈ ਨੇਤਾ ਬੇਬੇ ਗਾਂ ਲੰਘ ਗਏ, ਮੁੜ ਕੇ ਮੈਂ ਜਾਣਾ ਹੀ ਜਾਣਾ ਯਾਰ।
ਗਾਂ ਲੰਘ ਕੇ ਆਏ ਨਾ, ਮੁੜ ਕੇ ਮੁੜ ਕੇ ਆਏ ਆ।
ਬੇਬੇ ਨੂੰ ਪਿਆ ਕੇ ਲੈ ਗਿਆ ਮੈਂ ਦੂਜਾ ਲਾਲ ਬੱਤਾ ਗੋਲੀ ਵਾਲਾ।
ਹੁਣ ਤਾਂ ਆਥਣ ਜਾ ਜਾ ਕਿੱਥੇ ਪਹੁੰਚ
ਬੇਬੇ Chandigarh, Chandigarh ਵੇਖ ਲੈ, ਆਹ ਲੋਕੇਸ਼ਨ ਰਹਿ ਗਈ ਸੀ।
ਇਹ ਰਹਿ ਗਿਆ ਵੀ ਅਸੀਂ ਵੇਖ ਹੀ ਰਹੀ ਆ ਕਿਉਂ ਜੀ ਬਣਾਈ ਵਿੱਚੋਂ।
ਵੈਸੇ ਹੀ ਰੱਖਿਆ, ਕੋਈ ਗਿਰ ਜਾਂਦਾ ਫਿਰ ਲਾਊਡ ਤਾਂ ਕੋਈ ਨਹਾਉਂਦੇ ਨਹੀਂ ਹੁੰਦੀ ਇਸ ਸਮਾਂ।
ਉਹ ਨਹੀਂ ਨਹੀਂ ਆਏ ਤੇ
ਹਰਮਨ ਨਹਾਉਣ ਦਾ ਜੀ ਕਰਦਾ ਹਰਮਨ ਤੇਰਾ?
ਬਹੁਤ ਜ਼ਿਆਦੇ।
ਬੇਬੇ ਕਹਿੰਦੇ ਸਵਿਮਿੰਗ ਕਰਨੀ ਆ।
ਸੋਹਣਾ ਲੱਗਦਾ ਹੈ, ਸ਼ਾਨ ਜੀ ਬਣੀ।
ਚੱਲੀਏ ਬੇਬੇ ਘਰੇ ਕਿ ਹਲੇ ਵੀ ਅੰਦਰ ਘੁੰਮਣਾ?
ਚੱਲ ਗਏ ਪਰ ਨਹੀਂ ਪੁੱਤ, ਮੱਛਰ ਨੂੰ ਤੋੜ ਤੋੜ ਕੇ ਖਾ ਜੂਗਾ ਆਪਾਂ ਨੂੰ ਤਾਂ।
ਕਿੱਦਾਂ ਲੱਗਾ ਅੰਦਰ ਹੈ Chandigarh ਨਾਲੋਂ ਵੀ?
ਬਹੁਤ ਸੋਹਣਾ ਲੱਗਦਾ, ਬੜਾ ਸੋਹਣਾ ਬਣ ਚੰਦੀ ਨਾਲ ਕਰਨ ਨਾਲੋਂ ਵੀ ਸੋਹਣਾ ਬਣਿਆ। ਤੇ
ਐਡੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨ ਆਪਾਂ ਘੁੰਮ ਕੇ ਆਏ ਆ, ਵੇਖ ਲੈ। ਕੱਲ ਕੱਲ ਮਾਲ ਕੱਲ ਮਾਲ ਘੁੰਮਿਆ ਸੀ, ਅੱਜ ਐਡਾ ਸੋਹਣਾ ਘੁੰਮਿਆ।
ਵਾਹ, ਆ ਆ ਉਹ ਤੋਂ ਬੜਾ ਸੋਹਣਾ ਲੱਗਿਆ ਇਹ।
ਖਾ ਪੀ ਲਿਆ ਸੀ? ਕੀ ਖਾਧਾ ਅੱਜ ਆਪਾਂ?
ਹਾਂ, ਆ ਪੀਜ਼ਾ ਖਾਇਆ।
ਹਾਂ,
ਲਓ ਜੀ ਇਸ ਵਾਲਾ ਟੂਰ ਖਤਮ ਸਾਡਾ, ਅਗਲਾ ਟ੍ਰਿਪ ਕਰੋ ਡਿਸਾਈਡ ਜਾ ਕੇ ਕਿੱਥੇ ਜਾਣਾ ਵਾ।
ਬਹੁਤ ਬਹੁਤ ਧੰਨਵਾਦ ਵੀਰੇ। ਟੂਰ ਨੈਕਸਟ ਟ੍ਰਿਪ ਵਾਲੇ ਗਾਇਸ। ਹਾਂ, ਘਰੇ ਜਾਈਏ ਪਹਿਲਾਂ।
ਆਹੋ ਤੇ ਜਾਲੀ ਕਾਹਤੋਂ ਲਾਈ ਜਾਂਦੇ?
ਉਹ ਜਾਲੀ ਯਾਰ ਸੇਫ ਨਹੀਂ, ਤੁਹਾਡਾ ਗੰਦਾ ਏਰੀਆ ਦੇਣਾ।
ਲੈ ਵੇਖੀ ਗੰਦਾ ਏਰੀਆ
ਇਹਨਾਂ ਦਾ ਪਿੰਡ ਇੰਨਾ ਗੰਦਾ ਨਾ, ਦੱਸ ਦੇ ਕਾਹਦੇ ਚ ਮਸ਼ਹੂਰ ਆ ਤੁਹਾਡਾ ਪਿੰਡ?
ਡਰੱਗਸ ਵਿੱਚ ਮਸ਼ਹੂਰ ਆ ਬਾਈ। ਆਪਾਂ ਤਾਂ ਕਹਿੰਦੇ ਸਰਕਾਰ ਨੂੰ ਬੰਦ ਕਰਾਇਆ ਜਾਵੇ, ਨਹੀਂ ਬੰਦ ਹੁੰਦਾ।
ਬਾਹਲਾ ਯਾਰ, ਇਹਨਾਂ ਦਾ ਪਿੰਡ ਚਿੱਟੇ 'ਚ ਬਾਹਲਾ ਮਸ਼ਹੂਰ ਆ, ਸਾਲਾ ਡਰ ਲੱਗਦਾ ਇਹਨਾਂ ਦੇ ਪਿੰਡ ਤੇ ਨਾ। ਹੋਰ ਕੀ, ਉਧਰ ਸੜਕ ਤੇ ਇੱਕ ਗੇੜਾ ਕੱਢੇ ਜੇ ਕੱਢੇ ਹੋਣਾ, ਰਾਹ 'ਚ ਹੀ ਲੱਗੇ ਪਏ ਹੁੰਦੇ ਉਧਰ। ਚੱਲ ਟੈਚੀ ਕੱਢ।
ਲਓ ਜੀ ਅੱਜ ਦਾ ਟੂਰ ਸਾਡਾ ਖਤਮ ਹੁੰਦਾ ਹੋਇਆ।
ਬਹੁਤ ਬਹੁਤ ਸ਼ਾਨਦਾਰ ਰਿਹਾ।
ਸ਼ਾਨਦਾਰ ਹੈ ਟੂਰ ਅੱਜ ਦਾ।
ਲਿਆਓ ਜੀ ਸਮਾਨ ਮੇਰਾ। ਓਕੇ ਬਾਏ ਬੇਬੇ, ਠੀਕ ਹੈ।
ਓਕੇ ਬਾਏ, ਤੰਦਰੁਸਤ ਵਧੀਆ ਲੱਗਾ।
ਟੂਰ ਕਿਵੇਂ ਲੱਗਾ?
ਤੂੰ ਤੰਦਰੁਸਤੀ ਨਾਲ
ਵਧੀਆ ਲੱਗਾ?
ਹੁਣ ਬਸ ਅਗਲੇ ਟੂਰ ਨੂੰ ਤਿਆਰ ਰਹੀਂ ਤੂੰ।
ਤੇ ਹਾਂ।
ਬਾਪਾ ਅਗਲੇ ਟੂਰ ਨੂੰ ਤਿਆਰ ਹੀ ਆ।
ਆਪਾਂ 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 ਕਦੇ ਨਾ ਕੀਤੀ।
ਆਪਾਂ ਕਦੇ ਨਾ ਹੀ ਨਹੀਂ ਕੀਤੀ। ਫੇਰ ਨੂੰ ਫੇਰ ਚੰਡੀਗੜ੍ਹ ਨੂੰ ਨਿਕਲ ਜਾਣਾ।
ਇਹ ਤਾਂ ਬੂਟ ਵੀ ਸੀਗੇ।
ਬੂਟ ਵੀ ਮੇਰੇ ਲੈ, ਮਹਿੰਗੀ ਚੀਜ਼ ਤਾਂ ਰਹਿ ਚੱਲੀ ਆ। ਲਵ ਸ਼ੇਕਰ ਮੇਰਾ, ਫਿਰ ਜਿਮ ਵੀ ਜਾਣਾ ਬੇਬੇ ਫਿਰ।
ਨਾ ਤੇ ਜਾ, ਹੁਣ ਹੀ ਚਲੇ ਜਾ, ਸਵੇਰੇ ਜਾਣਾ ਪੈਣਾ।
ਸਮਾਨ ਨਾ ਰਹਿ ਜੇ ਮੇਰਾ ਕੋਈ ਬਾਈ।
ਸਨੋਵਰ ਬੂਟ ਕਹਿੰਦੇ ਅਸੀਂ ਨਹੀਂ ਜਾਣਾ।
ਹਾਂਜੀ। ਨਹੀਂ ਨਹੀਂ, ਬੂਟ ਕਹਿੰਦੇ ਜਾਣਾ ਹੀ ਜਾਣਾ ਵਾ, ਬੂਟਾਂ ਬਿਨਾਂ ਜ਼ਿੰਦਗੀ ਨਹੀਂ ਕੋਈ।
ਇੱਕ ਲੱਭਾ ਆਹੀ ਲੈ ਜਾ,
ਨਹੀਂ ਨਹੀਂ ਫਿਰ ਐ ਨਾ ਕਰਿਆ ਕਰ ਯਾਰ,
ਕਦੇ ਉਸ ਪੈਰ ਪਾਲਾ, ਕਦੇ ਉਸ ਪੈਰ ਪਾਲਾ।
ਬੂਟ ਦੋਵੇਂ ਲੈ ਕੇ ਜਾਣੇ ਪੈਣੇ ਆ। ਕੋਈ ਚਾਹ ਪਾਣੀ
ਤੈਨੂੰ ਮਿਲ ਜੇ ਇੰਨਾ ਬਹੁਤ। ਚੱਲ ਠੀਕ ਆ।
ਮੈਂ ਲੈ ਕੇ ਕਿਹੜੇ ਜਾਵਾਂ? ਆ ਸ਼ੇਕਰ ਦੇ ਵਿੱਚ ਪਾ ਦੇ ਇਹਦੇ ਬੈਗ ਦੇ ਵਾਲਾ।
ਕਿੱਥੇ
ਆ ਵਿਆਹ ਮੇਰੇ ਆ ਵੀ ਸ਼ੇਕਰ ਆ ਬੈਗ ਚ ਪਾ ਦੇ।
ਕਿੱਥੇ? ਹੋਰ ਸਰ ਠੀਕ ਆ?
ਧਿਆਨ ਨਾਲ ਵਾਹ, ਮਿਲਦੇ ਅਗਲਾ ਟੂਰ ਦੱਸ ਦਿਓ ਮੈਨੂੰ ਜਦੋਂ ਜਾਣਾ, ਪਹਿਲਾਂ ਦੱਸ ਦਿਓ।
ਚੱਲ ਠੀਕ ਆ। ਤੇ ਮੈਂ ਫੋਨ ਮੰਮੀ ਅੱਗੇ ਆ ਜਾ। ਚੱਲ ਠੀਕ ਆ।
ਓਕੇ ਬਾਏ, ਗੁੱਡ ਨਾਈਟ, ਮਿਲਦੇ ਹਾਂ ਜਲਦੀ ਨੈਕਸਟ ਵਲੌਗ ਵਿੱਚ ਤੁਹਾਨੂੰ।
ਜੇ ਤੁਹਾਡੇ ਛਿੱਲਾ ਰੱਖ ਦੀ ਕਿਤੇ ਤੁਸੀਂ ਸੁਬਾਹ ਸਮਝਣਾ ਮਾਤਾ ਨੇ ਟੂਣਾ ਕਰ ਗਿਆ ਕੋਈ।
ਕਿਵੇਂ
ਚੱਲ ਤੂੰ ਬੂਟ ਕਰ
ਜਸਮਾਨ ਬਾਹਲਾ ਇੰਨਾ ਮਾੜੀ ਮਾੜੀ ਸ਼ਰਮ ਹੀ ਕਰ ਲੱਗੀ।
ਆ ਘਾਹ ਘੂ ਤੇ ਪਟਾ ਦੋ ਓਏ।
ਇਹ ਘਾਹ ਵੀਰੇ ਡਿਜ਼ਾਈਨ ਲਾਏ ਆ, ਘਾਹ ਨੀ ਗਾ। ਓਕੇ ਬਾਏ ਮਾਤਾ,
ਕੱਲ ਨੂੰ ਸਨੋਵਰ ਕਿੱਥੇ ਜਾਣਾ ਕੱਲ ਤੂੰ?
ਚੰਗਾ ਬਾਈ।
ਕੱਲ ਨੂੰ ਫੇਰ ਚੰਡੀਗੜ੍ਹ ਫੇਰ
ਕੋਈ ਇੰਨਾ ਵੀ ਵਿਹਲਾ ਹੋ ਸਕਦਾ?
ਮੈਂ ਹੈਗਾ। ਚੱਲ ਧਿਆਨ ਨਾਲ ਜਾਇਓ, ਫੋਨ ਲਾ ਦੇ ਪਹੁੰਚ ਗਏ। ਹਾਂ ਸਾਰ ਪਾ ਦੇ ਜੋ ਹੈਗੇ ਕੱਪੜੇ ਬਸ ਮੁੱਕਰ ਰਿਪੋਰਟ।
ਇਹ ਸ਼ਰਮ ਹੀ ਲਾਈ ਅਸੀਂ। ਕੱਲ ਰਾਤ ਆਇਆ ਜੇ ਇੱਕ ਇੱਕ ਵਜੇ ਆਇਆ ਤੇ ਬਾਰਾਂ ਵਜੇ, ਬਾਰਾਂ ਇੱਕ ਵਜੇ ਆਇਆ। ਸ਼ਕਲ ਦਿਖਾਉਣੀ ਆਇਆ, ਹੁਣ ਰਹਿਣ ਦਿਆ ਕਰ, ਆਉਣਾ ਹੁੰਦਾ ਇਵੇਂ ਆਉਣਾ ਹੁੰਦਾ।
ਰਾਤ ਨੂੰ ਸਵੇਰ ਆ ਬਾਰਾਂ ਵਜੇ ਤੋਂ ਸਵੇਰ ਹੋ ਜਾਂਦੀ ਆ।
ਭਰਾਵਾ, ਸਾਡੇ ਲਈ ਰਾਤ ਹੀ ਸੀ ਅਜੇ। ਪਹਿਲਾਂ ਡੀ ਡੀ ਕੇ ਡੀ ਡੀ ਕੇ ਗੇਟ ਖੋਲਦੇ ਰਹੋ।
ਤੈਨੂੰ ਪਤਾ ਮੰਮੀ ਬਿਜ਼ਨਸ ਮੀਟਿੰਗ ਕਰਨੀ ਹੁੰਦੀ ਆ ਚੰਡੀਗੜ੍ਹ, ਬਿਜ਼ਨਸ ਚੱਲਦੇ ਪਏ ਮੇਰੇ।
ਮੈਂ ਦੱਸਤਾ, ਹੁਣ ਨਹੀਂ ਵੜਨਾ, ਗੇਟ ਵੀ ਨਹੀਂ ਖੁੱਲਣਾ ਰਾਤ ਨੂੰ, ਕੋਈ ਲੋੜ ਨਹੀਂ, ਨਾ ਘਰੇ ਵੜੀ।
ਤੈਨੂੰ ਪਤਾ ਬਿਜ਼ਨਸ ਮੇਰੇ ਚੱਲਦੇ ਪਏ, ਸੋ ਜਾਣਾ ਪੈਂਦਾ ਬਿਜ਼ਨਸ ਵਿੱਚ।
ਇਹ ਥੋੜਾ ਅੰਦਰ ਸ਼ਕਲ ਦਿਖਾ ਕੇ ਤੇ ਮੁੜ ਜਾਣਾ, ਕੋਈ ਕੰਮ ਨਹੀਂ ਧੰਦੇ ਨਹੀਂ ਕਿ ਤੁਹਾਨੂੰ ਗਾਂ ਝੋਨੇ ਲੱਗਣ ਵਾਲੇ ਹੋਏ ਆ।
ਤੇ ਸ਼ਕਲ ਤਾਂ ਸ਼ਕਲ ਤਾਂ ਦੇਖ ਲਈ ਆ ਨਾ।
ਆਹੋ, ਸ਼ਕਲ ਤੂੰ ਫੋਨ ਤਾਂ ਹੀ ਦਿਖਾ ਦਿਆ ਕਰ, ਵੀਡੀਓ ਕਾਲ ਕਰਕੇ ਦਿਖਾ ਦਿਆ ਕਰ, ਉੱਥੇ ਵੇਖ ਲਿਆ ਕਰਾਂਗੇ।
ਕੱਪੜੇ ਕੱਪੜੇ ਤੂੰ ਬਸ ਆਪਣੇ ਪਾ ਦੇ ਜੋ ਜੋ ਹੈਗਾ ਵਾ। ਕੱਲ ਵਾਲੇ ਕਿ ਧੋਣੀ ਤੇ ਆ ਪਾ ਦੇ।
ਉਹ ਅੰਦਰ ਮਸ਼ੀਨ ਭਰਤੀ ਆ, ਆ ਨਵੇਂ ਲਾ ਲਏ ਆ ਪਰਸੋਂ ਨੂੰ ਜਦੋਂ ਲਿਪੜ ਗਿਆ। ਅਸਲ 'ਚ ਲੀੜੇ ਧਵਾਉਣ ਉਹਨਾਂ ਤੋਂ ਹੋਰ ਕੋਈ ਕੰਮ ਨਹੀਂ ਤੈਨੂੰ।
ਤੇ ਹੋਰ ਕਰਨਾ ਕੀ ਆ ਕਿਆ ਕਰੇ ਐਨ ਐ ਨਾ ਕਰਿਆ ਕਰ,
ਆਹੋ, ਆ ਕਰਨਾ ਕੋਈ ਕੰਮ ਹੀ ਹੈ ਨਹੀਂ ਕੋਈ ਤੁਹਾਨੂੰ। ਹਾਂ, ਬਸ ਲੋੜ ਹੀ ਨਹੀਂ ਸਾਨੂੰ ਕੋਈ ਸ਼ਕਲ ਸ਼ੁਆਹੀ ਨਹੀਂ ਦੇਖਣੀ ਦੁਖਣੀ ਤੇ ਨਾ ਸਾਨੂੰ ਪੁੱਛਿਆ ਕਰ ਕਿੱਥੇ ਜਾਣਾ।
ਸ਼ਕਲ ਨਾ ਦੇਖ।
ਅਸੀਂ ਦੇਖਣੀ ਨਹੀਂ, ਬਸ ਲੋ ਵੀ ਦੇਖਣੀ ਹਟ ਜਾਣਾ ਹੌਲੀ ਹੌਲੀ।
ਤੇ ਮੰਮੀ ਬਿਜ਼ਨਸ ਚੱਲਦੇ ਤੈਨੂੰ ਪਤਾ ਮੇਰੇ।
ਕਿ ਬਿਜ਼ਨਸ ਦੱਸ ਨਾ, ਕਿਹੜਾ ਬਿਜ਼ਨਸ, ਕਿੱਥੇ ਕਿੱਥੇ ਚੱਲਿਆ ਵਾ, ਨਾਂ ਕੀ ਆ?
ਉਹ ਦੁਬਈ ਵਿੱਚ ਮਾਲ ਪਾ ਰਿਹਾ ਇੱਕ ਨਵਾਂ, ਦੁਬਈ 'ਚ ਫਲੈਟ ਲੈ ਰਿਹਾ ਮੈਂ, ਤੈਨੂੰ ਪਤਾ ਨਹੀਂ।
ਭਰਾਵਾ, ਬਿਜ਼ਨਸ ਦਾ ਨਾਂ ਤਾਂ ਦੱਸ ਦੇ ਕਿਹੜਾ ਕਿਹੜਾ ਕਿੱਥੇ ਚਲਾਇਆ, ਸਾਨੂੰ ਕੋਈ ਪੁੱਛੂ ਮੁੰਡਾ ਤੁਹਾਡਾ ਵੜਦਾ ਨਹੀਂ।
ਵੇਲੜ ਬਿਜ਼ਨਸ, ਵੇਲੜ ਬਿਜ਼ਨਸ ਆ, ਵੇਲੜ
ਵੇਲਣ ਨੂੰ ਵੇਲਣ ਬਥੇਰੇ ਇੱਥੇ ਫਿਰਦੇ ਆ ਵੇਲਣ।
ਵੇਲੜ ਕੰਪਨੀ ਦਾ ਮੈਂ ਸੰਪਰਕ ਕੀਤਾ ਹੋਇਆ ਵਾ, ਕੰਟਰੈਕਟ ਕੀਤਾ ਮੈਂ ਵੇਲੜ ਕੰਪਨੀ ਨਾਲ।
ਓਹੋ, ਵੇਲਣ ਬਥੇਰੇ ਫਿਰਦੇ ਆ। ਉਹ ਨਹੀਂ ਵੀ ਜੇ ਆ ਹੁਣ ਅੱਜ ਚੱਲ ਜਾ, ਕੱਲ ਨੂੰ ਪਰਸੋਂ ਨੂੰ ਸ਼ਾਇਦ, ਕੱਲ ਨੂੰ ਐਤਵਾਰ, ਬਾਰਾਂ ਇੱਕ ਵਜੇ ਤੱਕ ਰਾਤ ਨੂੰ ਘਰੇ ਹੋਵੇਂ
ਤੇ ਨਾ ਹੋਇਆ ਫੇਰ ਕੀ ਕਰ ਲਓਗੇ?
ਤੇ ਫਿਰ ਗੇਟ ਬੰਦ ਆ ਤੇ ਤੇਰਾ ਜੁੱਲੀ ਬਿਸਤਰਾ ਗਲੀ 'ਚ ਆ ਵੱਜੂ, ਬਾਹਰ ਹੀ ਵੱਜਣਾ, ਇਹ ਨਹੀਂ ਰੱਖਣਾ।
ਤੇ ਕੰਧ ਟੱਪ ਕੇ ਆ ਜਾਓ। ਕਰ ਲੋ ਜੋ ਕਰਨਾ, ਮੈਂ ਨਹੀਂ ਸੁਧਰਨਾ, ਏਦਾਂ ਹੀ ਜਾਊ ਜੱਟ, ਏਦਾਂ ਹੀ ਜਾਊ।
ਹਾਂ, ਸੁਧਾਰ ਲਾਂਗੇ। ਅਜੇ ਤੈਨੂੰ ਕਰਦੇ ਆ ਪਿਆਰ, ਤੂੰ ਪਿਆਰ ਦਾ ਉਠਾਉਣਾ ਨਜਾਇਜ਼ ਫਾਇਦਾ।
ਨਜਾਇਜ਼ ਫਾਇਦਾ ਮੈਂ ਕੀ ਚਕਾ ਲਿਆ। If you don't mind today or something, thank you so much.
ਹਾਂ, ਜਾ ਬੈਠਾ ਰਹੇ ਡੈਟੂ ਡੈਟੂ।
If you don't mind, ਵਾਹ ਵਾਹ, ਲੈਕਸ ਲਾਓ ਤੈ ਕੱਪੜੇ ਤੇ ਚਲੋ।
ਮੈਂ ਆਪਾਂ ਨਹੀਂ ਕਰਨੇ, ਆਪਣਾ ਜਵਾਬ ਆ।
ਲਓ ਮਿੱਤਰੋ, ਨਿਕਲ ਲੱਗੇ ਫੇਰ ਚੰਡੀਗੜ੍ਹ ਨੂੰ। ਜਿੱਥੋਂ ਆਏ ਉੱਥੇ ਹੀ ਚੱਲੇ ਆ, ਜਿੱਥੇ ਆਏ ਉੱਥੇ ਚੱਲੇ ਸੋਹਣੇ ਉਹ।
ਮੈਂ ਤਾਂ ਕਿਹਾ ਫਿਰ ਵੜਦਾ ਹੀ ਨਾ ਘਰੇ, ਉੱਥੇ ਹੀ ਰਹਿੰਦਾ।
ਤੇ ਕੱਪੜੇ ਲੈ ਕੇ ਜਾਣਗੇ, ਕੱਪੜੇ ਥੋੜੇ ਹੈਗੇ।
ਤੇ ਕੱਪੜੇ ਫੋਨ ਕਰ ਦਿੰਦਾ ਤੇਰੇ ਬੱਸ ਤੇ ਉੱਥੇ ਲ- ਬਥੇਰੇ ਚੰਡੀਗੜ੍ਹ ਪਟਿਆਲੇ ਨੂੰ ਜਾਂਦੀਆਂ।
ਜੇ ਮੈਂ ਤਾਂ ਵੱਧ ਕੱਪੜੇ ਹੁੰਦੇ ਮੈਂ ਆਉਣਾ ਸੀ ਘਰੇ। ਤੈਨੂੰ ਪਤਾ ਤਾਂ ਮੇਰਾ ਮੇਰੇ ਗੁੱਸੇ ਦਾ ਕੀ ਗੁੱਸਾ ਮੇਰਾ
ਮੇਰੇ ਬਿਜ਼ਨਸ ਵਾਲੇ ਉਹਦੇ ਕੱਪੜੇ ਵੀ ਲੈ ਲੈਣੇ ਸੀ।
ਬਿਜ਼ਨਸ ਉਹ ਤੈਨੂੰ ਅਸੀਂ ਆ ਨਾ ਵੇਲੜ ਕੰਪਨੀ ਆ।
ਤਾਂ ਵੇਲੜ ਉੱਥੇ ਬਥੇਰੇ ਵੇਲੜ ਹੋਰ ਵੀ ਹੋਣੇ, ਉਹਨਾਂ ਦੇ ਕੱਪੜੇ ਪਾ ਲੈਣੇ।
ਲੋਕੀ ਕਹਿੰਦੇ ਕੀ ਕੰਮ ਕਰਦਾ ਵਾ, ਕਿਹੜੀ ਜੌਬ ਕਰਦਾ?
ਹੂੰ ਹੂੰ ਆਹੋ, ਵਾਕਈ ਗੱਲ ਤੇ ਐਵੇਂ ਹੀ ਆ, ਆਹ ਤੇ ਕਰਤੂਤ ਆਪ ਹੀ ਦੱਸਦੀ ਆ, ਮੂੰਹੋਂ ਸੱਚੀਆਂ ਗੱਲਾਂ ਨਿਕਲ ਜਾਂਦੀਆਂ।
ਮੈਂ ਕਿਹਾ ਮਨੀ ਵੇਸਟ ਜੌਬ 'ਚ ਲੱਗਾ ਹੋਇਆ ਘਰਦਿਆਂ ਦੀ। ਚਲੋ ਵੀ ਮਿੱਤਰੋ, ਮਿਲਦੇ ਆ ਚੰਡੀਗੜ੍ਹ। ਵੀਰ
ਲੋਕਾਂ ਨੂੰ ਕਿਹੜਾ ਭੁੱਲ ਵਾ ਵੀ ਟੈਂਕੀ ਲੈ ਜਾਂਦਾ ਦੇ ਦਿੰਦਾ ਅਗਲੇ ਨੂੰ ਹੁੰਦਾ।
ਭਰਾ ਆਪਣਾ ਆ ਗਿਆ ਬਾਹਰ, ਲੈਣ ਆਇਆ ਹੋਇਆ ਆਪਾਂ ਨੂੰ। ਚੱਲੇ ਆਪਾਂ ਭਰਾ ਦੇ ਨਾਲ। ਜਿਹੜਾ ਆਪਾਂ ਆਹ ਲਾ ਲੈਣਾ, ਆਪਾਂ ਊਦ ਲਾ ਲੈਣਾ ਜਿਹੜਾ ਊਦ, ਇਹ ਸਿਰਾ ਕਰਾ ਦੇਣਾ ਊਦ। ਇਹਨੂੰ ਊਦ ਕਹਿੰਦੇ ਆ ਮਿੱਤਰੋ।
ਨਾ ਲਿਆ ਕਰ ਉਹ
ਨਹਾ ਕੀ ਲਿਆ ਕਰ, ਲਾਉਣਾ ਨਹੀਂ ਗਏ।
ਨਾ ਤਾਂ ਲਾ ਲਈਦਾ।
ਨਹਾਉਣ ਤੋਂ ਬਗੈਰ ਕੌਣ ਲਾਉਂਦਾ ਨਾ, ਪਹਿਲਾਂ ਦੱਸ ਮੈਨੂੰ। ਚੱਲ ਵੇ ਬਰਾੜ ਸਾਹਿਬ, ਚੱਲੀਏ ਫਿਰ, ਤਿਆਰੀਆਂ। ਚਲੋ ਜੀ, ਆਓ ਚੱਕ ਫਿਰ। ਆਉਂਦੇ ਮਗਰੋਂ ਘਰ ਭੱਜ ਪਹਿਲਾਂ ਇਹਨੇ ਘਰਦੇ ਨੇ ਕਹਿਣਾ ਤੂੰ ਚਿੱਟਾ ਤਾਂ ਪਾ ਗਿਆ ਭੁੱਖ ਚੱਲਾ ਹੁੰਦਾ ਗੁਰੂਆ। ਚਿੱਟਾ ਪਾ ਕੇ ਆਇਆ ਫਿਰ ਹੈਂ। ਕਿਵੇਂ
ਇਲੈਕਸ਼ਨਾਂ ਨਹੀਂ ਖੜਾ ਹੋਣਾ?
ਇਲੈਕਸ਼ਨ ਨੀਟੂ ਵਾਂਗੂ ਦੋ ਕੀ ਵੋਟਾਂ ਪੈਣੀਆਂ ਆਪਾਂ ਨੂੰ ਵੀ। ਘਰ ਦੇ ਨੇ ਵੋਟਾਂ ਨਹੀਂ ਪੈਣੀਆਂ ਆਪਾਂ ਨੂੰ ਨੀਟੂ ਵਾਂਗੂ।
ਨਹੀਂ, ਆਪਾਂ ਨੂੰ ਤਾਂ ਪੈ ਜਾਣਗੀਆਂ।
ਨਹੀਂ, ਮੁਸ਼ਕਲ ਹੀ ਆ। ਲਓ ਜੀ, ਸਾਡੀ ਫੇਰ ਤਿਆਰੀ ਚੰਡੀਗੜ੍ਹ ਦੀ। ਸੋ ਚੱਲੇ ਆ ਬਰਾੜ ਸਾਹਿਬ ਨਾਲ, ਅਸੀਂ ਬਿਜ਼ਨਸ ਮੀਟਿੰਗ ਕਰਨ ਚੱਲੇ ਆ। ਦੁਬਈ ਮਾਲ ਮੂਲ ਲੈਣਾ ਜਿਹੜਾ, ਦੁਬਈ ਫਲੈਟ ਲੈਣੇ।
ਕਿੱਧਰ ਦੀ ਜਾਣਾ, ਮੈਨੂੰ ਰਾਹ ਦੱਸ।
ਚੱਲ ਬਈ,
ਇਹ ਕੀ ਆ? ਤਿੰਨ।
ਉਹ ਤਾਂ ਦਸ ਹਜ਼ਾਰ ਦੀ ਗੱਲ ਆ ਗਈ, ਆ ਜਾਓ, ਦਸ ਹਜ਼ਾਰ ਮਿਲਣਾ, ਡੰਡ ਲਾ ਲਓ ਹੁਣ। ਆਪਣਾ ਆਪਣਾ ਪੱਚੀ ਪੱਚੀ ਸੌ ਆਪਣੇ ਬੰਦੇ ਲਾ ਲੈ ਡੰਡ, ਠੀਕ ਆ? ਦੇ ਦੀ ਪੈਸੇ ਸਾਡੇ, ਸਾਡੇ ਪੈਸੇ ਦੇ ਦੀ। ਕਿੰਨੇ ਕਿੰਨੇ ਨੇ ਆਪਣੇ? ਸ਼ੇਰਾ ਕਰ ਕਰ ਬੰਦਾ ਆਪਣਾ ਆਪਣਾ
ਆ ਗਈ ਆ, ਸਾਰਿਆਂ ਨੂੰ ਲੈ ਕੇ ਜਾਊਗੀ ਇੱਕ।
ਤਗੜਾ ਹੋ ਮੇਰਾ ਵੀਰ, ਤੇਰੀ ਵਾਰੀ ਹੁਣ।
ਨਹੀਂ, ਆਪਾਂ ਨੂੰ ਬਾਹਰ ਕੱਢਦਾ।
ਸਾਡਾ ਦਸ ਹਜ਼ਾਰ ਪੱਕਾ ਵਾ।
ਬਾਹਰ ਉਹ ਕਹਿੰਦੇ ਤੂੰ ਤਿੰਨ ਤਿੰਨ ਤੋਂ ਨਹੀਂ ਮਰਾਉਣੇ, ਕਹਿੰਦੇ ਤੂੰ ਜਿੱਤ ਜਾਏਗਾ।
ਸਿਹਤਮੰਦ ਲੋਕ ਮਾਰ ਰਹੇ ਨੇ।
ਡੰਡ ਸਹੀ, ਹਿੱਸਾ ਨਹੀਂ ਸਹੀ ਪਿਛਲਾ ਵਾਲਾ ਹਿੱਸਾ ਵਾਲਾ ਤਾਂ ਚੱਕ ਲਿਆ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ।
ਚੱਲ ਓਏ ਮੁੰਡਿਆ।
ਭਾਜੀ ਗਿਣੋ। ਗਿਣ ਰਹੇ ਆ ਜੀ, ਗਿਣ ਰਹੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਚੱਲ ਹਰਿੰਦਰ, ਅਗਲੀ ਵਾਰੀ ਤੇਰੀ ਆ ਮੇਰਾ ਵੀਰ। ਚੱਲ ਤਿਆਰ ਹੋ ਥੋੜਾ ਗਰਮ ਹੋ। ਅਗਲੀ ਵਾਰੀ, ਅਗਲੀ ਵਾਰੀ, ਅਗਲੀ ਵਾਰੀ।
ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਵੈਸੇ।
ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ।
ਕਹਿੰਦੇ ਰਾਤੀ ਚੰਡੀਗੜ੍ਹ, ਸਵੇਰ ਨੂੰ ਸਵੇਰ ਨੂੰ ਪਿੰਡ।
ਪਿੰਡ
ਨਹੀਂ, ਕੀ ਦਿਖਿਆ ਜਿਹੜਾ ਇਸ ਵੇਲੇ ਆਪਾਂ ਪਿੰਡ ਆ ਗਿਆ, ਆਪਾਂ ਨੂੰ ਦਿਖਿਆ ਕੀ ਪਹਿਲਾਂ ਇਹ ਦੱਸੋ। ਤੇ ਬਿਸਕੁਟ ਖਾਣਾ ਇਹ ਦੇਸੀ ਘੋਲੇ ਘਰ ਦੇ ਬਣਾਏ ਜਿਹੜੇ।
ਬੋਰ ਕਰਾਉਣਾ ਬੋਰ।
ਬੋਰ ਕਰਾਉਣਾ ਅੱਜ, ਪਨੀਰੀ ਬੀਜਣੀ ਜਾ ਕੇ।
ਪਨੀਰੀ ਵੇਚਦੀ ਕੱਲ।
ਕੰਮ ਕਾਰ ਜ਼ਰੂਰੀ ਹੈ ਨਾ, ਫਿਰ ਆਪਾਂ ਨੂੰ ਕੰਮ ਕਾਰ ਕਰਨੇ ਪੈਂਦੇ ਆ। ਸੋ ਸੌਣ ਨੂੰ ਨਹੀਂ ਦਿੱਤਾ ਹੈਗਾ, ਚੱਲ ਚੱਲ ਪਿੰਡ ਸਿੱਧਾ, ਉੱਥੋਂ ਸਿੱਧਾ ਨਾਈ ਦੇ ਟੱਪ ਦੇ ਆਏ ਸਿੱਧਾ ਆਇਆ ਨੂੰ।
ਹਮ ਹਾਂ।
ਜਾ ਵਾਹ ਜੀ, ਚੱਕੋ ਚਾਹ ਫਿਰ, ਚਾਹ ਘਰ ਦੀ ਆਣ ਕੇ ਸਵਾਦ ਲੱਗਦੀ ਨਹੀਂ। ਬਰਾੜ ਸਾਹਿਬ, ਓਕੇ ਰਿਪੋਰਟਾਂ ਪੂਰੀਆਂ?
ਮਿੰਟਾਂ ਚ ਆ ਗਏ ਨਾ।
ਮਿੰਟਾਂ ਨਹੀਂ ਆ, ਘੰਟਾ ਹੀ ਆਏ ਆ। ਨਾ ਝੂਠ ਨਹੀਂ ਬੋਲਣਾ ਸਵੇਰੇ ਸੇ।
ਨਹੀਂ, ਪਰ ਪਤਾ ਨਹੀਂ ਲੱਗਿਆ।
ਪਤਾ ਕਿਉਂ ਨਹੀਂ ਲੱਗਿਆ? ਸਾਰਾ ਕੁਝ ਪਤਾ ਲੱਗਿਆ ਮਾਮਾ।
ਠੀਕ ਹੈ, ਠੀਕ ਹੈ।
ਹਾਂ, ਮਹਿਸੂਸ ਹੋਇਆ ਗੱਡੀ ਤੇ ਆਇਆ। ਇੱਦਾਂ ਨਹੀਂ ਗੱਡੀ ਚੱਲਣੀ ਕਾਕਾ। ਤੇ ਲਓ ਜੀ, ਇਸ ਨਾਲ ਆਪਣਾ ਅੱਜ ਦਾ ਵਲੌਗ ਹੁੰਦਾ ਖਤਮ ਤੇ ਆਪਾਂ ਘਰੇ ਆ ਚੁੱਕੇ ਆ। ਸੋ ਜਿਮ ਲਾਉਣ ਚੱਲੇ ਆਪਾਂ, ਉਹ ਆਪਣਾ ਬ੍ਰਾਂਡ ਤਾਂ ਵਿਖਾ ਦਈਏ ਤੁਹਾਨੂੰ। ਸੋ ਆਪਾਂ ਜਿਮ ਲਾਉਣ ਚੱਲੇ ਆ। ਸੋ ਛੇ ਵੱਜ ਚੁੱਕੇ ਆ, ਪੰਜ ਵਜੇ ਦਾ ਆਪਾਂ ਉੱਠੇ ਹੋਏ ਆ, ਚੰਡੀਗੜ੍ਹੋਂ ਫੇਰ ਆ ਗਏ ਆ। ਜਿਮ ਜਾਣਾ ਅੱਜ ਤੇ ਅੱਜ ਇੱਕ ਜੱਸੀ ਘਰੇ ਜਾਣਾ ਸੀ, ਉਹਨਾਂ ਘਰੇ ਅਖੰਡ ਪਾਠ ਆ, ਪਹਿਲਾਂ ਉੱਧਰ ਜਾਣਾ ਵਾ। ਤੇ ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ, ਤੇ ਅਗਲਾ ਵਲੌਗ ਤੁਹਾਨੂੰ ਵਿਖਾਉਂਦੇ ਫਿਰ। ਕਮੈਂਟ ਕਰ ਦੱਸ ਦਿਆ ਕਰੋ ਕੌਣ ਕਿੱਥੋਂ ਕਿੱਥੋਂ ਆਪਣੇ ਵਲੌਗ ਦੇਖਦਾ ਵਾ, ਵਲੌਗ ਆਪਣੇ ਕਿਵੇਂ ਦੇ ਹੁੰਦੇ ਆ, ਜਰੂਰ ਕਮੈਂਟ ਕਰਿਆ ਕਰੋ ਤੇ ਪਤਾ ਲੱਗਦਾ ਆਪਣੇ ਕਿੱਥੇ ਕਿੱਥੇ ਵਲੌਗ ਜਾਂਦੇ ਆ। Okay, bye guys.